ਆਹ ਤਿੰਨ ਗੱਲਾਂ ਪੱਲੇ ਬੰਨ੍ਹ ਲਓ, ਬਿਨਾਂ ਪੈਸੇ ਤੋਂ ਵੀ ਕਰੋੜਾਂ ਅਰਬਾਂ ਕਮਾ ਸਕਦੇ ਹੋ। ਸੋ ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਓ, ਹੋਰ ਵੀਡੀਓ ਲਈ ਫੋਲੋ ਕਰ ਲਓ ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਨੰਬਰ ਇੱਕ, ਯੂਨੀਕ ਆਈਡੀਆ। ਜੇ ਤੁਸੀਂ ਯੂਨੀਕ ਆਈਡੀਆ ਸੋਚ ਸਕਦੇ ਹੋ ਤਾਂ ਤੁਹਾਨੂੰ ਜ਼ਿਆਦਾ ਪੈਸੇ ਦੀ ਵੀ ਲੋੜ ਨਹੀਂ, ਤੁਸੀਂ ਤਾਂ ਵੀ ਇੱਕ ਬਹੁਤ ਹੀ ਸਕਸੈਸਫੁਲ ਬਿਜ਼ਨਸ ਬਣਾ ਸਕਦੇ ਹੋ। ਨੰਬਰ ਦੋ, ਜੋ ਸਭ ਤੋਂ ਇੰਪੋਰਟੈਂਟ ਆ, ਵੱਡਾ ਸੁਪਨਾ। ਜਿੰਨਾ ਤੁਸੀਂ ਵੱਡਾ ਸੋਚੋਗੇ, ਓਨੀ ਵੱਡੀ ਤੁਹਾਡੀ ਕਾਮਯਾਬੀ ਹੋਊਗੀ। ਨੰਬਰ ਤਿੰਨ, ability to work hard. ਜੇ ਤੁਸੀਂ ਵਧੀਆ ਆਈਡੀਆ ਵੀ ਸੋਚ ਲਿਆ, ਤੁਹਾਡੇ ਸੁਪਨੇ ਵੀ ਵੱਡੇ ਆ, ਪਰ ਤੁਸੀਂ ਕੰਮ ਹੀ ਨਹੀਂ ਕਰਨਾ ਚਾਹੁੰਦੇ, ਤੁਸੀਂ ਵਰਕ ਹਾਰਡ ਨਹੀਂ ਕਰਨਾ ਚਾਹੁੰਦੇ, ਮਿਹਨਤ ਨਹੀਂ ਕਰਨਾ ਚਾਹੁੰਦੇ, ਤਾਂ ਤੁਹਾਨੂੰ ਸਕਸੈਸ ਨਹੀਂ ਮਿਲੂਗੀ। ਜਿਹੜਾ ਪੈਸਾ, ਉਹ ਪੈਸੇ ਤੋਂ ਬਿਨਾਂ ਵੀ ਬਿਜ਼ਨਸ ਬਣਾਇਆ ਜਾ ਸਕਦਾ, ਕਿਉਂਕਿ ਜੇ ਤੁਹਾਡਾ ਆਈਡੀਆ ਵਧੀਆ, ਤੁਸੀਂ ਤੁਹਾਡੇ 'ਚ ਪੋਟੈਂਸ਼ੀਅਲ ਆ ਕੰਮ ਕਰਨ ਦੀ, ਤੁਹਾਡੇ ਸੁਪਨੇ ਵੱਡੇ ਆ, ਤਾਂ ਲੋਕ ਪਿੱਛੇ ਪਿੱਛੇ ਪੈਸਾ ਚੁੱਕ ਕੇ ਤੁਰੇ ਫਿਰਦੇ ਆ ਕਿ ਇਹਦਾ ਮੁੰਡੇ ਦਾ ਆਈਡੀਆ, ਇਹਦਾ ਕੁੜੀ ਦਾ ਆਈਡੀਆ ਵਧੀਆ, ਜੇ ਅਸੀਂ ਇਹ 'ਚ ਪੈਸੇ ਲਾਵਾਂਗੇ ਤਾਂ ਸਾਡੇ ਵੀ ਪੈਸੇ ਵਧਣਗੇ। ਸੋ ਪੈਸੇ ਨੂੰ ਨਾ ਸੋਚੋ ਕਿ ਮੇਰੇ ਕੋਲੇ ਪੈਸਾ ਹੈ ਨਹੀਂ, ਮੈਂ ਕੰਮ ਨਹੀਂ ਕਰਨਾ, ਕਿਉਂਕਿ ਲੋਕਾਂ ਨੇ ਜਿਨ੍ਹਾਂ ਦੇ ਦਿਮਾਗ ਸੀ, ਬਿਨਾਂ ਪੈਸੇ ਤੋਂ ਕੰਮ ਸ਼ੁਰੂ ਕੀਤਾ ਤੇ ਕਰੋੜਾਂ ਅਰਬਾਂ ਦੀਆਂ ਕੰਪਨੀਆਂ ਬਣਾ ਲੀਆਂ। ਸੋ ਇਹ ਗੱਲ ਆਪਣੇ ਪੱਲੇ ਬੰਨ੍ਹ ਲਓ, ਤਿੰਨੇ ਗੱਲਾਂ: ਯੂਨੀਕ ਆਈਡੀਆ, ਵੱਡੇ ਸੁਪਨੇ ਤੇ ਅਬਿਲਿਟੀ ਟੂ ਵਰਕ ਹਾਰਡ। ਜੇ ਤਿੰਨੇ ਗੱਲਾਂ ਤੁਸੀਂ ਜ਼ਿੰਦਗੀ 'ਚ ਪੱਲੇ ਬੰਨ੍ਹ ਲੀਆਂ, ਤੁਸੀਂ ਵੱਡੇ ਤੋਂ ਵੱਡਾ ਬਿਜ਼ਨਸ ਬਣਾ ਸਕਦੇ ਹੋ, ਕਰੋੜਾਂ ਅਰਬਾਂ ਕਮਾ ਸਕਦੇ ਹੋ। ਸੋ ਕਮੈਂਟ ਕਰਕੇ ਦੱਸਿਓ ਗੱਲ ਕਿਵੇਂ ਲੱਗੀ, ਹੋਰ ਵੀਡੀਓ ਲਈ ਫੋਲੋ ਕਰ ਲਓ ਤੇ ਜੇ ਤੁਸੀਂ ਆਪਣਾ ਬੁਟੀਕ ਸਟਾਰਟ ਕਰਨਾ ਚਾਹੁੰਦੇ ਆ ਤਾਂ Fanostyle boutique mastery course join ਕਰ ਸਕਦੇ ਹੋ, ਜਿਹਦਾ ਲਿੰਕ ਪ੍ਰੋਫਾਈਲ ਬਾਇਓ ਦਿੱਤਾ। ਸਕਰੀਨ ਤੇ ਵੀ ਆਪਣਾ WhatsApp number ਆ ਰਿਹਾ, ਉੱਥੇ ਵੀ ਮੈਸੇਜ ਕਰ ਸਕਦੇ ਹੋ ਤੇ ਹੋਰ ਵੀਡੀਓਜ਼ ਲਈ ਜਰੂਰ ਫੋਲੋ ਕਰ ਲਓ।